ਜੀ, ਆਪ ਸਭ ਨੂੰ ਬੇਨਤੀ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਅੱਜ ਵਿਜ਼ਿਟ ਕੀਤਾ ਆ, ਸਾਡੇ ਨਾਲ ਪਹਿਲੀ ਵਾਰੀ ਜੁੜੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਅਪਡੇਟ ਕੋਈ ਵੀ ਆ, ਸਤਸੰਗ ਆ ਜਾਂ ਕੋਈ ਧਾਰਮਿਕ ਸਮਾਗਮ ਆ, ਕੁਛ ਵੀ ਆ, ਉਸ ਬਾਰੇ ਆਪ ਸਭ ਨੂੰ ਪਤਾ ਲੱਗਦਾ ਰਹੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਸੰਗਤ ਜੀ, ਅੱਜ ਅਸੀਂ ਜਾ ਰਹੇ ਹਾਂ ਸਤਿਗੁਰੂ ਸਵਾਮੀ ਲਾਲਨਾਥ ਮਹਾਰਾਜ ਜੀ ਦੀ ਬਰਸੀ ਤੇ। ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਭਗਵਾਨ ਵਾਲਮੀਕੀ ਯੋਗ ਆਸ਼ਰਮ ਵਿਖੇ ਸਤਿਗੁਰੂ ਸਵਾਮੀ ਲਾਲਨਾਥ ਮਹਾਰਾਜ ਜੀ ਦੀ ਸਾਲਾਨਾ ਬਰਸੀ ਅਤੇ ਡੇਰੇ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਆ। ਅਸੀਂ ਪਹੁੰਚ ਰਹੇ ਹਾਂ। ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸਵਾਮੀ ਲਾਲਨਾਥ ਮਹਾਰਾਜ ਕੀ ਜੈ। ਲਓ ਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਸਵਾਮੀ ਲਾਲਨਾਥ ਜੀ ਦੇ ਪਵਿੱਤਰ ਸਥਾਨ ਤੇ। ਆਓ ਆਪ ਸਭ ਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਪਵਿੱਤਰ ਸਥਾਨ ਦੇ। ਸਭ ਤੋਂ ਪਹਿਲਾਂ ਦੇਖੋ, ਪਿੰਡ ਧੀਣਾ ਤੋਂ ਸੰਗਤਾਂ ਵੱਲੋਂ ਛਬੀਲ ਲਗਾਈ ਗਈ ਹੈ ਸੰਗਤਾਂ ਵਾਸਤੇ। ਇਹਨਾਂ ਦੀ ਬਹੁਤ ਹਮੇਸ਼ਾ ਮੇਲੇ ਦੇ ਵਿੱਚ ਸੇਵਾ ਛਬੀਲ ਦੀ ਲੱਗਦੀ ਹੈ। ਭਗਵਾਨ ਇਹਨਾਂ ਤੇ ਹਮੇਸ਼ਾ ਕਿਰਪਾ ਬਣਾਈ ਰੱਖਣ। ਇਹ ਰੱਬ ਦੀ ਮਹਿਮਾ ਪ੍ਰਚਾਰ ਸੁਸਾਇਟੀ ਵੱਲੋਂ ਜੋ ਜੋੜਾ ਘਰ ਦੀ ਸੇਵਾ ਨੂੰ ਬਖੂਬੀ ਨਿਭਾਇਆ ਗਿਆ ਇਸ ਮੇਲੇ ਦੇ ਵਿੱਚ, ਬੜੀ ਸੇਵਾ ਹੈ ਇਹਨਾਂ ਸੰਗਤਾਂ ਦੀ ਵੀ। ਪਰਮਾਤਮਾ ਇਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਆਓ ਆਪ ਸਭ ਨੂੰ ਬਾਕੀ ਵੀ ਮੇਲੇ ਦੇ ਪ੍ਰਬੰਧਾਂ ਬਾਰੇ ਦੱਸਦੇ ਹਾਂ। ਉੱਪਰੋਂ ਬਹੁਤ ਹੀ ਸੁੰਦਰ ਜੋ ਭਗਵਾਨ ਵਾਲਮੀਕੀ ਯੋਗ ਆਸ਼ਰਮ ਦਾ ਜੋ ਸੁੰਦਰੀਕਰਨ ਕੀਤਾ ਗਿਆ ਹੈ। ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਦੇ ਵਿੱਚ ਲੋਗੋ ਦਿੱਤਾ ਗਿਆ ਸਮ ਸੰਤੋਸ਼ ਵਿਚਾਰ ਤੇ ਸਾਧੂ ਸੰਗ ਬਾਰੇ, ਜੋ ਮੁਕਤੀ ਦੇ ਚਾਰ ਦਵਾਰਪਾਲ ਹਨ, ਤੇ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਯੋਗ ਆਸ਼ਰਮ ਨੂੰ ਜੋ ਬਣਾਇਆ ਗਿਆ ਹੈ। ਆਓ ਆਪ ਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰ ਸਤਿਗੁਰੂ ਸਵਾਮੀ ਲਾਲਨਾਥ ਮਹਾਰਾਜ ਜੀ ਦੀ ਸਮਾਧੀ ਦੇ। ਸਭ ਤੋਂ ਪਹਿਲਾਂ ਦੇਖੋ ਪਰਮਾਤਮਾ ਪ੍ਰਭੂ ਵਾਲਮੀਕੀ ਦਇਆਵਾਨ ਜੀ ਦਾ ਸਰੂਪ, ਜੋ ਕਰੋਚ ਪੰਛੀ ਨੂੰ ਹੱਥ ਦੇ ਵਿੱਚ ਫੜਿਆ ਹੋਇਆ ਹੈ। ਇਹ ਕਰੁਣਾ ਦੇ ਸਾਗਰ ਭਗਵਾਨ ਵਾਲਮੀਕੀ ਜੀ। ਆਪਾਂ ਪਹੁੰਚ ਚੁੱਕੇ ਹਾਂ ਪਵਿੱਤਰ ਸਥਾਨ ਤੇ, ਜਿੱਥੇ ਸਤਿਗੁਰੂ ਸਵਾਮੀ ਲਾਲਨਾਥ ਮਹਾਰਾਜ ਜੀ ਦੀ ਸਮਾਧੀ ਹੈ। ਉਸ ਜਗ੍ਹਾ ਤੇ ਦਰਸ਼ਨ ਕਰੋ। ਸਭ ਤੋਂ ਪਹਿਲਾਂ ਜੋ ਜੋਤ ਪ੍ਰਚੰਡ ਕੀਤੀ ਗਈ ਹੈ, ਉਸ ਨੂੰ ਸਾਡੇ ਗੁਰੂਦੇਵ ਬਾਲਜੋਗੀ ਸਵਾਮੀ ਪ੍ਰਗਟਨਾਥ ਜੀ ਜੋਤ ਪ੍ਰਚੰਡ ਕਰਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਕਿ ਹਮੇਸ਼ਾ ਸੰਗਤਾਂ ਤੇ ਭਗਵਾਨ ਇਸੇ ਤਰ੍ਹਾਂ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਸੋ ਬਹੁਤ ਹੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ। ਨਕੋਦਰ ਤੋਂ ਐਮ ਐਲ ਏ ਜੀ ਬੀਬੀ ਇੰਦਰਜੀਤ ਕੌਰ ਮਾਨ ਜੀ ਅਤੇ ਹੋਰ ਵੀ ਸੰਗਤਾਂ ਬਹੁਤ ਇਸ ਮੇਲੇ ਦੇ ਵਿੱਚ ਪਹੁੰਚੀਆਂ ਨੇ।
ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ। ਭਗਵਾਨ ਵਾਲਮੀਕੀ ਮਹਾਰਾਜ ਹਮੇਸ਼ਾ ਆਪਣੇ ਸੇਵਕਾਂ ਤੇ ਇਸੇ ਤਰ੍ਹਾਂ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਦੇਖੋ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਚਾਰ ਤੇ ਸਤਿਗੁਰੂ ਪ੍ਰਗਟਨਾਥ ਜੀ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾਂਦੇ ਨੇ, ਉਹਨਾਂ ਵੱਲੋਂ ਜੋ ਸਨਮਾਨ ਭੇਜੇ ਗਏ ਆ, ਗੁਰੂਦੇਵ ਜੀ ਨੂੰ ਸਨਮਾਨ ਦਿੱਤੇ ਗਏ ਆ, ਉਹਨਾਂ ਦਾ ਇਸ ਜਗ੍ਹਾ ਤੇ ਸਾਰੇ ਸਨਮਾਨ ਚਿੰਨ੍ਹ ਆ ਜਿਹੜੇ ਰੱਖੇ ਗਏ ਆ। ਗੁਰੂਦੇਵ ਬਾਲਜੋਗੀ ਪ੍ਰਗਟਨਾਥ ਜੀ ਹਮੇਸ਼ਾ ਸੰਗਤਾਂ ਤੇ ਕਿਰਪਾ ਕਰਦੇ ਨੇ। ਇਹ ਜੋ ਆਪ ਦੇਖ ਰਹੇ ਹੋ, ਇਹ ਡੇਰੇ ਵਿਖੇ ਸਤਿਗੁਰਾਂ ਵੱਲੋਂ ਜੋ ਬਣਾਇਆ ਗਿਆ ਮੀਟਿੰਗ ਹਾਲ ਹੈ, ਇਸ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਇਹ ਨਿਸ਼ਾਨ ਸਾਹਿਬ ਜੋ ਸਾਡੇ ਡੇਰੇ ਦਾ ਨਿਸ਼ਾਨ ਰੱਖਿਆ ਗਿਆ ਹੈ, ਨਿਸ਼ਾਨ ਸਾਹਿਬ ਹੈ। ਤੇ ਸੰਗਤ ਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਪੂਰੇ ਮੇਲੇ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਗਏ ਨੇ। ਇਹ ਪ੍ਰਾਚੀਨ ਸਾਡਾ ਧੂਣਾ ਸਾਹਿਬ ਜੋ ਸਤਿਗੁਰੂ ਸਵਾਮੀ ਲਾਲ ਨਾਥ ਮਹਾਰਾਜ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਇਸ ਜਗ੍ਹਾ ਤੇ ਧੂਣਾ ਸਾਹਿਬ ਹੈ। ਸੋ ਸੰਗਤ ਜੀ, ਇਹ ਪਹਿਲਾਂ ਆਪਣੇ ਆਸ਼ਰਮ ਦੇ ਵਿੱਚ ਹੋਰ ਜਗ੍ਹਾ ਵੀ ਹੁੰਦਾ ਸੀਗਾ। ਪ੍ਰਾਚੀਨ ਦਾ ਮਤਲਬ ਇਹ ਉਸੇ ਟਾਈਮ ਤੋਂ ਪ੍ਰਚੰਡ ਹੋਇਆ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਧੂਣੇ ਤੇ ਹਮੇਸ਼ਾ ਸੰਗਤਾਂ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਤੇ ਸਭ ਦੀਆਂ ਝੋਲੀਆਂ ਖੈਰਾਂ ਦੇ ਨਾਲ ਇੱਥੋਂ ਭਰਦੀਆਂ ਨੇ। ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰੇਕ ਪਿੰਡ ਦੀਆਂ ਸੰਗਤਾਂ ਵੱਲੋਂ ਆਪਣੇ ਆਪਣੇ ਤੌਰ ਤੇ ਅਲੱਗ-ਅਲੱਗ ਸੇਵਾ ਜੋ ਨਿਭਾਈ ਗਈ ਹੈ। ਸਾਰੀਆਂ ਸੰਗਤਾਂ ਦਾ ਨੇ ਇੱਕ ਦੂਜੇ ਦੇ ਨਾਲ ਜੋ ਸਹਿਯੋਗ ਦੇ ਕੇ ਇਸ ਮੇਲੇ ਦੇ ਵਿੱਚ ਪੂਰੀ ਸੇਵਾ ਕੀਤੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਡੇਰੇ ਦੇ ਮੇਲੇ ਦੇ ਪ੍ਰਬੰਧ ਕੀਤੇ ਗਏ ਨੇ। ਸੋ ਬਹੁਤ ਹੀ ਦੂਰੋਂ ਜੋ ਸੰਗਤਾਂ ਅਤੇ ਸੰਤ ਮਹਾਂਪੁਰਸ਼ ਵੀ ਸੰਗਤਾਂ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ ਇਸ ਜਗ੍ਹਾ ਪਹੁੰਚੇ ਨੇ। ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਸੰਤ ਮਹਾਂਪੁਰਸ਼ ਇਸ ਸਮਾਗਮ ਦੇ ਵਿੱਚ ਸ ਸੰਗਤਾਂ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ ਪਹੁੰਚੇ ਨੇ ਅਤੇ ਬਹੁਤ ਹੀ ਅਲੱਗ-ਅਲੱਗ ਜਥਿਆਂ ਨੇ ਵੀ ਆਪਣੀ ਜੋ ਕੀਰਤਨ ਦੇ ਰਾਹੀਂ ਹਾਜ਼ਰੀ ਭਰ ਕੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਸੰਗਤਾਂ ਦੇ ਛਕਣ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਜੋ ਆ ਚੱਲਦਾ ਰਿਹਾ ਪੂਰੇ ਸਮੇਂ ਤੱਕ। ਉਸ ਤੋਂ ਬਾਅਦ ਜੋ ਕੜ੍ਹੀ ਚੌਲ ਆ ਜਾਂ ਲੰਗਰ ਪ੍ਰਸ਼ਾਦੇ ਆ, ਹਮੇਸ਼ਾ ਟਾਈਮ ਟੂ ਟਾਈਮ ਜੋ ਅਲੱਗ-ਅਲੱਗ ਸੰਗਤਾਂ ਵਾਸਤੇ ਜੋ ਲੰਗਰ ਦੇ ਪ੍ਰਬੰਧ ਚੱਲਦੇ ਰਹੇ। ਬਹੁਤ ਹੀ ਸੋਹਣਾ ਜੋ ਲੰਗਰ ਦਾ ਹੈਗਾ ਲੰਗਰ ਹਾਲ ਜੋ ਡੇਰੇ ਵੱਲੋਂ ਮਹਾਂਪੁਰਸ਼ਾਂ ਵੱਲੋਂ ਬਣਾਇਆ ਗਿਆ ਹੈ। ਸੋ ਅਲੱਗ-ਅਲੱਗ ਤਰ੍ਹਾਂ ਦੇ ਸੰਗਤਾਂ ਵਾਸਤੇ ਸਭ ਤੋਂ ਪਹਿਲਾਂ ਚਾਹ ਪਕੌੜਾ, ਫਿਰ ਕੜ੍ਹੀ ਚੌਲ, ਫਿਰ ਲੰਗਰ ਪ੍ਰਸ਼ਾਦੇ ਜੋ ਸੰਗਤਾਂ ਵਾਸਤੇ ਚੱਲਦੇ ਰਹੇ ਨੇ ਤੇ ਬੀਬੀਆਂ ਵੱਲੋਂ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਲੰਗਰ ਪ੍ਰਸ਼ਾਦਿਆਂ ਦੀ ਬਣਾਉਣ ਦੀ ਸੇਵਾ ਕੀਤੀ ਗਈ ਹੈ। ਪਰਮਾਤਮਾ ਵਾਲਮੀਕੀ ਮਹਾਰਾਜ ਇਹਨਾਂ ਤੇ ਹਮੇਸ਼ਾ ਕਿਰਪਾ ਕਰਨ। ਸ਼੍ਰੀ ਮੋਹਨ ਲਾਲ ਜੀ ਜੋ ਜਿਨ੍ਹਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਚਾਰ ਦੀ ਸਮੱਗਰੀ ਦਾ ਜੋ ਸਟਾਲ ਲਗਾਇਆ ਹੈ, ਤੇ ਆਪ ਸਭ ਵੀ ਇਹਨਾਂ ਵਾਸਤੇ ਜੋ ਕਿਤੇ ਲਗਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰਿਓ, ਅਸੀਂ ਇਹਨਾਂ ਦਾ ਨੰਬਰ ਜ਼ਰੂਰ ਆਪ ਜੀ ਨੂੰ ਦੇ ਦੇਵਾਂਗੇ। ਤੇ ਭਗਵਾਨ ਵਾਲਮੀਕੀ ਮਹਾਰਾਜ ਹਮੇਸ਼ਾ ਆਪ ਤੇ ਕਿਰਪਾ ਕਰਨ। ਗੁਰੂ ਪਿਆਰਿਓ, ਸਾਨੂੰ ਆਪਣੇ ਇਤਿਹਾਸ ਨੂੰ ਪੜ੍ਹਨ ਵਾਸਤੇ ਇਹਨਾਂ ਨੂੰ ਮਿਲਣਾ ਚਾਹੀਦਾ ਹੈ, ਇਹਨਾਂ ਤੋਂ ਜੋ ਆਪਣੇ ਕਿਤਾਬਾਂ ਖਰੀਦਣੀਆਂ ਚਾਹੀਦੀਆਂ ਆ, ਤੇ ਜੇ ਕਿਸੇ ਨੂੰ ਸਨਮਾਨ ਕੋਈ ਦੇਣਾ ਹੋਵੇ ਤਾਂ ਇਸ ਜਗ੍ਹਾ ਤੋਂ ਇਹਨਾਂ ਤੋਂ ਸਰੂਪ ਵੀ ਲੈ ਕੇ ਤੁਸੀਂ ਭੇਟ ਕਰ ਸਕਦੇ ਹੋ। ਜਿਵੇਂ ਆਪ ਦੇਖ ਰਹੇ ਹੋ, ਬਾਬਾ ਸਾਹਿਬ ਦੀਆਂ ਮੂਰਤੀਆਂ ਆ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਮੂਰਤੀਆਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਮੂਰਤੀਆਂ ਅਤੇ ਬਾਬਾ ਸਾਹਿਬ ਦੀਆਂ ਟੀ-ਸ਼ਰਟ ਵਗੈਰਾ ਜੋ ਵੀ ਆ, ਇਹਨਾਂ ਤੋਂ ਹਮੇਸ਼ਾ ਮਿਲ ਜਾਂਦਾ ਹੈ। ਤੇ ਪਾਵਨ ਵਾਲਮੀਕੀ ਤੀਰਥ ਦਾ ਜੋ ਇੱਕ ਸੁੰਦਰ ਨਕਸ਼ਾ ਹੈ, ਉਹ ਵੀ ਇਹਨਾਂ ਦੇ ਕੋਲ ਹੈ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਇਸ ਮੇਲੇ ਨੂੰ ਚਲਾਇਆ ਗਿਆ, ਤੇ ਦੂਰੋਂ ਨੇੜੇ ਆਏ ਦੁਕਾਨਦਾਰਾਂ ਨੇ ਵੀ ਇਸ ਜਗ੍ਹਾ ਤੇ ਆ ਕੇ ਆਪਣੀਆਂ ਦੁਕਾਨਾਂ ਸਜਾ ਕੇ ਸੰਗਤਾਂ ਨੂੰ ਖੂਬ ਜਾਣੀ ਵਧੀਆ ਤਰੀਕੇ ਦੇ ਨਾਲ ਮੇਲੇ ਦਾ ਮਾਹੌਲ ਬਣਾਇਆ ਹੈ। ਤੇ ਸੰਗਤਾਂ ਨੇ ਵੀ ਹਮੇਸ਼ਾ ਇੱਥੋਂ ਜਾਣੀ ਖਰੀਦਦਾਰੀਆਂ ਆਪਣੀਆਂ ਕਰਦੀਆਂ ਆ ਕੇ, ਤੇ ਸੰਗਤਾਂ ਦੇ ਵਾਸਤੇ ਇਸ ਮੇਲੇ ਦੇ ਵਿੱਚ ਜੋ ਦੁਕਾਨਾਂ ਲਗਾਈਆਂ ਗਈਆਂ ਨੇ, ਉਹ ਸੰਗਤਾਂ ਦੇ ਇੱਥੇ ਆਉਣ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭਗਵਾਨ ਵਾਲਮੀਕੀ ਮਹਾਰਾਜ ਹਮੇਸ਼ਾ ਆਪਣੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੇਲਾ ਬੜੇ ਪੁਰਾਣੇ ਸਮੇਂ ਤੋਂ ਜੋ ਚੱਲਦਾ ਆ ਰਿਹਾ ਹੈ। ਇਹ ਮੇਲੇ ਤੇ ਸਤਿਗੁਰੂ ਸਵਾਮੀ ਲਾਲ ਨਾਥ ਮਹਾਰਾਜ ਜੀ ਨੇ ਜਦੋਂ ਇਸ ਜਗ੍ਹਾ ਤੇ ਆ ਕੇ ਡੇਰਾ ਲਾਇਆ।
ਸੋ ਸੰਗਤ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਸੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਵਾਸਤੇ। ਤੇ ਅਗਲਾ ਜੋ ਬਲੌਗ ਹੈ, ਛੇ ਅਪ੍ਰੈਲ ਦਿਨ ਐਤਵਾਰ ਨੂੰ ਜੋ ਸੰਸਾਰਪੁਰ ਕਮਿਊਨਿਟੀ ਹਾਲ ਦੇ ਵਿਖੇ ਪਰਮ ਪੂਜੇ ਪ੍ਰਭੂ ਰਤਨਾਕਰ ਜੀ ਦਾ ਪ੍ਰਕਾਸ਼ ਪੁਰਬ ਹੈ, ਉਸ ਦੇ ਸੰਬੰਧ ਵਿੱਚ ਹੋਵੇਗਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਛੇ ਅਪ੍ਰੈਲ ਨੂੰ ਵੀ ਸੰਸਾਰਪੁਰ ਕਮਿਊਨਿਟੀ ਹਾਲ ਦੇ ਵਿਖੇ ਪਹੁੰਚਣਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸਵਾਮੀ ਲਾਲਨਾਥ ਮਹਾਰਾਜ ਕੀ ਜੈ।